ਜੇਕਰ ATM machine ਵਿੱਚ ਪੈਸੇ ਫਸ ਜਾਣ ਤਾਂ ਕੀ ਕਰੀਏ? ਪਹਿਲਾਂ ਤਾਂ ਕੋਸ਼ਿਸ਼ ਕਰੋ ਕਿ ਜਿਸ ਬੈਂਕ ਦਾ ਖਾਤਾ ਏ, ਉਸੇ ਬੈਂਕ ਦੇ ATM ਚੋਂ ਪੈਸੇ ਕਢਵਾਓ ਤੇ ਰਸੀਦ ਦੇ ਆਪਸ਼ਨ ਨੂੰ ਕਦੇ ਵੀ ਨੋ ਨਹੀਂ ਕਰਨਾ। ਦੂਜਾ, ਜੇ ਅਕਾਊਂਟ ਚੋਂ ਪੈਸੇ ਕੱਟੇ ਗਏ ਨੇ ਪਰ ਮਸ਼ੀਨ ਚੋਂ ਬਾਹਰ ਨਹੀਂ ਆਏ, ਤਾਂ ਰਸੀਦ ਜ਼ਰੂਰ ਨਿਕਲਦੀ ਏ, ਉਸ ਨੂੰ ਸਾਂਭ ਕੇ ਰੱਖਣਾ ਏ। ਤੀਜਾ, ਹੁਣ ਰਸੀਦ ਤੇ ਲਿਖਿਆ ਹੋਇਆ ਟ੍ਰਾਂਜੈਕਸ਼ਨ ਨੰਬਰ ਅਤੇ ATM machine ਦਾ ਕੋਡ ਨੋਟ ਕਰਨਾ ਏ। ਚੌਥਾ, ਜੇ ATM machine ਚੋਂ ਰਸੀਦ ਨਹੀਂ ਨਿਕਲੀ ਤਾਂ ਕੋਲ ਬੈਠੇ ਸਿਕਿਉਰਿਟੀ ਗਾਰਡ ਤੋਂ ATM ਦਾ ਨੰਬਰ ਪੁੱਛ ਸਕਦੇ ਹੋ। ਪੰਜਵਾਂ, ਜੇ ਸਿਕਿਉਰਿਟੀ ਗਾਰਡ ਨਾ ਹੋਵੇ ਤਾਂ ATM ਦਾ ਐਡਰੈਸ ਨੋਟ ਕਰ ਲਿਓ, ਬਾਕੀ ਦੀ ਡਿਟੇਲ ਤੁਹਾਨੂੰ ਪੈਸੇ ਕੱਟੇ ਜਾਣ ਵਾਲੇ SMS ਵਿੱਚ ਮਿਲ ਜਾਂਦੀ ਹੈ। ਛੇਵਾਂ, ਹੁਣ ਤੁਸੀਂ ਕਸਟਮਰ ਕੇਅਰ ਤੇ ਫੋਨ ਲਾਉਣਾ ਹੈ ਅਤੇ ਸਾਰੀ ਡਿਟੇਲ ਦੱਸ ਦੇਣੀ ਹੈ। ਸੱਤਵਾਂ, ਹੁਣ ਜੇ ਕਸਟਮਰ ਕੇਅਰ ਦਾ ਨੰਬਰ ਨਹੀਂ ਪਤਾ ਤਾਂ ਆਪਣੇ ATM card ਦੇ ਪਿੱਛੇ ਦੇਖਿਓ, ਉਸ ਤੇ ਲਿਖੀ ਹੁੰਦੀ ਹੈ। ਅੱਠਵਾਂ, ਜੇ ਕਸਟਮਰ ਕੇਅਰ ਤੇ ਵੀ ਭਰੋਸਾ ਨਹੀਂ ਤਾਂ ਨੇੜੇ ਦੀ ਬੈਂਕ ਦੀ ਬ੍ਰਾਂਚ ਵਿੱਚ ਜਾ ਕੇ ਸ਼ਿਕਾਇਤ ਕਰ ਸਕਦੇ ਹੋ। ਨੌਵਾਂ, ਸ਼ਿਕਾਇਤ ਤੋਂ 7 ਦਿਨਾਂ ਦੇ ਅੰਦਰ ਅੰਦਰ ਸਾਰੇ ਪੈਸੇ ਤੁਹਾਡੇ ਅਕਾਊਂਟ ਵਿੱਚ ਰਿਫੰਡ ਹੋ ਜਾਂਦੇ ਨੇ। ਦਸਵਾਂ, ਤੇ ਜੇਕਰ 7 ਦਿਨਾਂ ਦੇ ਅੰਦਰ ਅੰਦਰ ਰਿਫੰਡ ਨਹੀਂ ਆਉਂਦਾ ਤਾਂ RBI ਦੇ ਰੂਲਾਂ ਦੇ ਅਨੁਸਾਰ ਬੈਂਕ ਨੂੰ ਹਰ ਰੋਜ਼ ਦਾ 100 ਰੁਪਈਆ ਤੁਹਾਨੂੰ ਪੈਨਲਟੀ ਦੇ ਤੌਰ ਤੇ ਦੇਣਾ ਪਏਗਾ। ਜਾਣਕਾਰੀ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਨੀ ਨਾ ਭੁੱਲਿਓ।